ਸਰ, ਮੇਰਾ ਨਾਮ ਬਰਜੇਸ਼ ਕੁਮਾਰ ਹੈ। ਜਗਦੰਬੇ ਜੁਐਲਰ ਦੇ ਨਾਂ ਦੀ ਮੇਰੀ ਫਰਮ ਹੈ, ਮੇਰੀ ਆਪ ਦੀ ਫਰਮ ਹੈ। ਮੈਂ ਆਹੀ ਰੂਟੀਨ ਜਿਹੜਾ ਸਾਡਾ ਕੰਮ ਹੁੰਦਾ, ਮੈਂ ਘਰ ਜਦੋਂ ਪਿਆ ਸਵੇਰੇ ਤਾਂ ਮੈਨੂੰ ਸਾਢੇ ਸਵਾ ਚਾਰ ਵਜੇ ਚੌਕੀਦਾਰ ਦਾ ਹੀ ਫੋਨ ਆਇਆ ਵੀ ਐਵੇਂ ਕਰਕੇ ਤੁਹਾਡੀ ਦੁਕਾਨ ਦੇ ਉੱਪਰ ਵੀ ਆਹ ਭਾਣਾ ਵਰਤ ਗਿਆ। ਮੈਂ ਤਾਂ ਪਹਿਲੇ ਡਰਾਂ ਵੀ ਕੋਈ ਹੋਰ ਇਹਨਾਂ ਕੋਈ ਸਿਸਟਮ ਹੋ ਗਿਆ ਹੋਵੇ ਖਰਾਬ, ਕਿਉਂਕਿ ਅੱਜ ਕੱਲ੍ਹ ਮਾਹੌਲ ਇਸ ਤਰ੍ਹਾਂ ਦਾ ਚੱਲ ਰਿਹਾ, ਕੁਝ ਨਹੀਂ ਪਤਾ ਚੱਲਦਾ ਚੋਰ ਉਚੱਕੇ ਕਿਹੜੇ ਹਿਸਾਬ ਨਾਲ, ਕਿਹੜੀ ਸਕੀਮਾਂ ਨਾਲ। ਮੈਂ ਤਾਂ ਨਿਕਲਿਆ ਹੀ ਪਹਿਲੇ ਬਾਹਰ, ਦਸ ਕੁ ਮਿੰਟ ਬਾਅਦ ਫਿਰ ਮੈਂ ਨਿਕਲ ਕੇ ਦੁਕਾਨ ਤੇ ਪਹੁੰਚਿਆ ਤਾਂ ਸਾਰਾ ਸ਼ਟਰ ਪੱਟਿਆ ਵਾ ਸੀਗਾ, ਜਿੰਦੇ ਤੋੜੇ ਵੇ ਸੀ। ਅਲਮਾਰੀ ਜਿਹੜੀ ਮੇਰੀ ਸੇਫ ਹੈ, ਜਿਹੜੀ ਚਾਰ ਬੰਦਿਆਂ ਤੋਂ ਹਿਲਦੀ ਵੀ ਨਹੀਂ, ਉਹ ਚੱਕ ਕੇ ਥੱਲੇ ਸਿੱਟ ਕੇ ਸਾਰੀ ਤੋੜੀ ਫਾੜੀ ਪਈ ਸੀਗੀ ਸੇਫ। ਉਹਦੇ ਵਿੱਚੋਂ ਜਿਹੜਾ ਮੇਰਾ ਸਮਾਨ ਸੀ ਉਹ ਮਤਲਬ ਕੱਢ ਕੇ ਲੈ ਗਏ। ਚਾਂਦੀ ਦਾ ਸਮਾਨ ਵੀ ਸੀ, ਕੁਝ ਸੋਨੇ ਦਾ ਸਮਾਨ ਵੀ ਸੀ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਚਾਂਦੀ ਦਾ ਸਮਾਨ ਅੰਦਾਜ਼ਾ ਹੋਊਗਾ ਜੀ ਚਾਰ ਤੋਂ ਪੰਜ ਕਿਲੋ ਦੇ ਵਿੱਚ, ਤੇ ਸੋਨੇ ਦਾ ਲਗਭਗ ਹੋਊਗਾ ਜੀ ਚਾਰ ਕੁ ਤੋਲੇ ਦੇ ਨੇੜੇ ਹੋ ਸਕਦਾ। ਮੈਨੂੰ ਐਗਜ਼ੈਕਟਲੀ ਮੈਂ ਹਜੇ ਇੱਕਦਮ ਨਹੀਂ।
ਸੋਨਾ ਚਾਰ ਤੋਲੇ।
ਹਾਂਜੀ, ਲੱਗ
ਸੀਸੀਟੀਵੀ ਕੈਮਰੇ 'ਚ ਕੁਛ ਆਇਆ?
ਨਹੀਂ, ਸੀਸੀਟੀਵੀ ਕੈਮਰਾ ਸਾਡਾ ਤਾਂ ਇਸ ਟਾਈਮ ਬੰਦ ਚੱਲ ਰਿਹਾ। ਐਕਚੁਅਲੀ ਰੈਨੋਵੇਸ਼ਨ ਕਰਾਉਣ ਕਰਕੇ ਅਸੀਂ ਨਵੇਂ ਸਿਸਟਮ 'ਚ ਆ ਰਹੇ ਸੀਗੇ, ਉਹ ਬਾਈ ਚਾਂਸ ਦੋ ਤਿੰਨ ਮਹੀਨੇ ਤੋਂ ਬੰਦ ਚੱਲ ਰਿਹਾ ਸੀ।
ਤੇ ਹੋਰ ਕਿਤੇ ਲਾਗੇ ਸ਼ਾਗੇ ਕੈਮਰੇ 'ਚ ਕੁਛ ਆਇਆ?
ਉਹ ਦੇਖ ਰਹੇ ਸਰ, ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ।
ਜਗਦੰਬੇ ਆਰਟ ਜੁਐਲਰਸ ਕਰਕੇ ਹੈਗਾ, ਇਹਨਾਂ ਦੇ ਰਾਤ ਨੂੰ ਚੋਰੀ ਹੋਈ ਹੈ। ਤੇ ਕੈਮਰੇਜ਼ ਇਹਨਾਂ ਦੇ ਬੰਦ ਨੇ। ਅਸੀਂ ਹਲੇ ਮੌਕਾ ਦੇਖਣ ਆਏ ਆ, ਉਹ ਵੀ ਆਪਣਾ ਸਮਾਨ ਵਗੈਰਾ ਦੇਖ ਰਹੇ ਆ ਕਿ ਸਾਡਾ ਸਮਾਨ ਕਿੰਨਾ ਅੱਗੇ ਹੈ। ਵੈਸੇ ਜੋ ਮੁੱਢਲੀ ਪੜਤਾਲ ਸਾਨੂੰ ਪਤਾ ਚੱਲਿਆ, ਇਹਨਾਂ ਦੇ ਚਾਂਦੀ ਚੋਰੀ ਹੋਈ ਹੈ। ਇਹ ਜਿਵੇਂ ਚਾਂਦੀ, ਜਿਵੇਂ ਗੋਲਡ ਵਗੈਰਾ ਤਾਂ ਆਪਣਾ ਇਹ ਘਰੇ ਲੈ ਜਾਂਦੇ ਸੀਗੇ। ਇਹਨਾਂ ਦਾ ਲੋਕਰ ਸੀਗਾ, ਲੋਕਰ ਚੋਂ ਵੀ ਜਿਵੇਂ ਇੱਕ ਡਰਾਅਰ ਉਹਨਾਂ ਤੋਂ ਟੁੱਟ ਗਿਆ, ਉਹਦੇ ਚੋਂ ਸਮਾਨ ਕੱਢ ਕੇ ਲੈ ਗਏ, ਉਹ ਦੂਜਾ ਉਹਨਾਂ ਤੋਂ ਖੁੱਲਿਆ ਨਹੀਂ ਹੈਗਾ। ਤੇ ਰਾਤ ਤਕਰੀਬਨ ਮਤਲਬ ਦੋ ਤੇ ਤਿੰਨ ਦੇ ਵਿੱਚ ਦੀ ਗੱਲ ਹੈਗੀ ਹੈ। ਇਹਨਾਂ ਦੇ ਨਹੀਂ, ਇਹਨਾਂ ਦੇ ਨਾ ਆਪ ਦੇ ਕੈਮਰੇ ਤਾਂ ਇਹਨਾਂ ਦੇ ਬੰਦ ਪਏ ਆ।
ਕੋਈ ਕੈਮਰੇ ਦੇ ਵਿੱਚ ਆਇਆ ਸਾਹਮਣੇ ਕੁਛ?
ਇਹਨਾਂ ਦਾ ਡੀਵੀਆਰ ਹੀ ਨਹੀਂ ਸੀਗਾ, ਡੀਵੀਆਰ ਖਰਾਬ ਸੀਗਾ। ਅਸੀਂ ਤਾਂ ਹੀ ਉਹ ਸਾਡੀ ਟੀਮਾਂ ਉਰੇ ਆਈਆਂ, ਅਸੀਂ ਆਲੇ ਦੁਆਲੇ ਦੇ ਸਾਰੇ ਕੈਮਰੇ ਦੇਖ ਰਹੇ ਹਾਂ ਤੇ ਇਨ ਦਾ ਮੀਨ ਟਾਈਮ ਉਹ ਆਪਣਾ ਚੈੱਕ ਕਰ ਰਹੇ ਆ ਕਿ ਉਹਨਾਂ ਦਾ ਕਿੰਨਾ ਕੁ ਸਮਾਨ ਗਿਆ ਹੈ। ਫਿਰ ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਐਫ ਆਈ ਆਰ ਦਵਾਂਗੇ ਤੇ ਅਗਲੀ ਪੜਤਾਲ।